ਮੇਰਾ ਨਾਮ ਫੁਲਜੀਤ ਸਿੰਘ ਬਰਪਾਲ। ਅੱਜ ਤੁਹਾਡੀ ਉਹ ਸ਼ਖਸੀਅਤ ਨਾਲ ਗੱਲਬਾਤ ਕਰਾ ਰਹੇ ਹਾਂ ਜਿਹੜੇ ਸਮਾਜ ਸੇਵੀ ਦੇ ਤੌਰ ਤੇ ਵੀ ਵਿਚਰਦੇ ਨੇ। ਅੱਜ ਆਮ ਆਦਮੀ ਪਾਰਟੀ ਦੇ ਹੀ ਯੂਥ ਵਿੰਗ ਦੇ ਪ੍ਰਧਾਨ ਭਗਵੰਤ ਸਿੰਘ ਜੀ ਕਵਲ, ਜਿਨ੍ਹਾਂ ਨੂੰ ਨੌਜਵਾਨਾਂ ਵੱਲੋਂ ਬੜਾ ਸਹਿਯੋਗ ਮਿਲ ਰਿਹਾ ਹਰ ਇੱਕ ਵਾਰਡ ਦੇ ਵਿੱਚੋਂ, ਉਹਨਾਂ ਨੂੰ ਵਾਰਡ ਨੰਬਰ ਅਠੱਤੀ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਣਾਇਆ ਗਿਆ ਹੈ। ਪਹਿਲੋਂ ਤੇ ਭਗਵੰਤ ਸਿੰਘ ਕਵਲ ਜੀ, ਸਾਡੇ ਚੈਨਲ ਤੇ ਤੁਹਾਨੂੰ ਜੀ ਆਇਆਂ ਨੂੰ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੋ ਇਸ ਨਿਮਾਣੇ ਦੇ ਦਰ ਤੇ, ਨਿਮਾਣੇ ਦੇ ਘਰੇ ਆਏ ਜੇ, ਸੋ ਬਹੁਤ ਬਹੁਤ ਧੰਨਵਾਦ ਔਰ ਤੁਹਾਡੇ ਵੇਖਣ ਵਾਲੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਭਗਵੰਤ ਸਿੰਘ ਕਵਲ ਜੀ, ਤੁਸੀਂ ਯੂਥ ਦੇ ਪ੍ਰਧਾਨ ਜੀ, ਨੌਜਵਾਨਾਂ ਨੂੰ ਵੀ ਵਿਚਰਦੇ ਜੇ, ਬਜ਼ੁਰਗਾਂ ਨਾਲ ਵੀ ਵਿਚਰਦੇ, ਸਾਰਿਆਂ ਨਾਲ ਵਿਚਰਦੇ। ਤੁਹਾਡੀ ਕੀ ਸੋਚ ਆ ਵਾਰਡ ਪ੍ਰਤੀ, ਕੀ ਸੋਚ ਹੈਗੀ ਆ ਜਿਹੜੀ ਤੁਹਾਨੂੰ ਅੱਜ ਬੜੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਵਾਰਡ ਦੀ ਉਮੀਦਵਾਰ ਬਣਾਇਆ ਗਿਆ ਹੈ, ਕੀ ਕਹਿਣਾ ਚਾਹੁੰਦੇ ਇਲਾਕਾ ਨਿਵਾਸੀਆਂ ਨੂੰ ਤੁਸੀਂ?
ਆਹ, ਮੈਂ ਅਹ, ਮੈਂ ਤੁਹਾਨੂੰ ਦੱਸ ਦਿਆਂ ਕਿ ਸਾਡੀ ਵਾਰਡ ਜਿਹੜੀ ਸਭ ਤੋਂ ਪਛੜੀ ਵਾਰਡ ਗਿਣੀ ਜਾਂਦੀ ਸੀ, ਜਦੋਂ ਡਾਕਟਰ ਅਹ, ਇੰਦਰਬੀਰ ਸਿੰਘ ਨਿੱਝਰ ਜੀ ਜਿੱਤ ਕੇ ਆਏ ਤੇ ਉਸ ਤੋਂ ਬਾਅਦ ਇਹਨਾਂ ਸਾਡੀ ਵਾਰਡ ਨੂੰ ਬੁੱਢੇ ਤੋਂ ਜਵਾਨ ਕਰ ਦਿੱਤਾ ਕਿ ਹੁਣ ਜਵਾਨੀ ਜੀ ਜਵਾਨੀ ਦੀ ਝਲਕ ਆਉਂਦੀ ਹੈ ਇਸ ਵਾਰਡ ਚੋਂ। ਨਹੀਂ ਤਾਂ ਇੱਥੇ ਤਾਂ ਉਹ ਅਹ, ਜਿਵੇਂ ਬਜ਼ੁਰਗਾਂ ਦੇ ਚਿਹਰੇ ਤੇ ਝੁਰੜੀਆਂ ਪਈਆਂ ਹੁੰਦੀਆਂ, ਉਵੇਂ ਝੁਰੜੀਆਂ ਪਈਆਂ ਸੀ ਸਾਡੀ ਵਾਰਡ ਦੀਆਂ ਸੜਕਾਂ ਗਲੀਆਂ ਦੇ ਵਿੱਚ। ਇਹਨਾਂ ਨੇ ਜਵਾਨ ਕਰ ਦਿੱਤੀ ਸਾਡੀ ਵਾਰਡ। ਸੋ ਨੌਜਵਾਨਾਂ ਨੂੰ ਤੁਸੀਂ ਕਹਿੰਦੇ ਵੀ ਨੌਜਵਾਨ, ਉਹਨਾਂ ਨੇ ਹੁਣ ਨੌਜਵਾਨ ਕੈਂਡੀਡੇਟ ਵੀ ਦਿੱਤਾ ਹੈ ਤੇ ਤਾਂ ਕਿ ਅਸੀਂ ਇਹਨੂੰ ਹੋਰ ਅਹ, ਇਹਦਾ ਰੂਪ ਨਿਖਾਰ ਸਕੀਏ, ਅਸੀਂ ਹੋਰ ਰੂਪ ਨਿਖਾਰਾਂਗੇ ਇਹਦਾ।
ਤੇ ਜੇ ਵਾਰਡ ਵਾਸੀ ਤੁਹਾਨੂੰ ਕੌਂਸਲਰ ਬਣਾ ਦਿੰਦੇ ਆ, ਤੁਹਾਡੀ ਤੁਸੀਂ ਬਾਹਰ ਵੀ ਰਹੇ, ਬਾਹਰਲੇ ਮੁਲਕ ਦੇ ਵਿੱਚ ਵੀ ਰਹੇ ਜੀ, ਕਿੱਦਾਂ ਵੇਖ ਰਹੇ ਬਾਹਰ ਬਾਹਰ ਦੇ ਮੁਲਕ ਦੇ, ਤੁਹਾਨੂੰ ਸਾਰਾ ਪਤਾ ਵਾਤਾਵਰਨ ਕਿੱਦਾਂ ਸੀ, ਤੇ ਇੱਥੇ ਜੇ ਮੰਨ ਲਓ ਜ਼ਿੰਮੇਵਾਰੀ ਤੁਹਾਨੂੰ ਮਿਲ ਜਾਂਦੀ ਹੈ, ਠੀਕ ਹੈ ਜੀ, ਕੌਂਸਲਰ ਬਣਾ ਦਿੰਦੇ ਇਲਾਕਾ ਨਿਵਾਸੀ, ਉਹਨਾਂ ਵਾਸਤੇ ਕੀ ਕਰੋਗੇ?
ਮੈਨੂੰ ਤੇ ਇੱਕ ਜੇ ਵਰਡ ਨਹੀਂ ਮੈਨੂੰ ਚੰਗਾ ਲੱਗਦਾ ਜੇ। ਮੈਨੂੰ ਜੋ ਉਮੀਦ ਆ ਵੀ ਇਹ ਆਪਣੇ ਪੁੱਤਰ ਨੂੰ ਅ, ਅ, ਪੁੱਤਰ ਦੇ ਨਾਲ ਚੱਲ ਕੇ ਆਪਣੇ ਪੁੱਤਰ ਨੂੰ ਆਪਣੀ ਵਾਰਡ ਦਾ ਸੇਵਾਦਾਰ ਜ਼ਰੂਰ ਬਣਾਉਣਗੇ। ਤੇ ਦੂਜੀ ਗੱਲ ਵੀ ਉਮੀਦ ਜਾਂ ਕਿਵੇਂ ਅ, ਕੀ ਅ, ਕੀ ਕਰਨਾ, ਕੀ ਸੋਚਿਆ, ਕੀ ਕਰਨਾ, ਉਹ ਅ, ਇਹਨਾਂ ਡਿਸਾਈਡ ਕਰਨਾ। ਬਾਹਰ ਰਹਿੰਦੇ ਸਾਂ ਅਸੀਂ ਤਾਂ ਅਸੀਂ ਖੁਦ ਗੱਡੀ ਦੀ ਬ੍ਰੇਕ, ਸਟਾਪ ਸਾਈਨ ਆਉਂਦਾ ਸੀ ਨਾ, ਬ੍ਰੇਕ ਮਾਰਦੇ ਸੀ, ਭਾਵੇਂ ਉੱਥੇ ਕੋਈ ਪੁਲਿਸ ਵਾਲਾ ਨਹੀਂ, ਕੋਈ ਸਟਾਪ ਸਾਈਨ ਤੇ ਹੀ, ਰੈੱਡ ਲਾਈਟ ਦੀ ਤੇ ਗੱਲ ਹੀ ਬੜੀ ਦੂਰ ਦੀ ਹੈ, ਵੀ ਸਿਰਫ ਲਿਖਿਆ ਹੁੰਦਾ ਸੀ ਸਟਾਪ, ਉੱਤੇ ਬ੍ਰੇਕ ਮਾਰਦੇ ਸੀ ਉਹ। ਇਸ ਲਈ ਮੈਂ ਅ, ਆਪਣੇ ਵੀਰਾਂ ਭੈਣਾਂ ਭਰਾਵਾਂ ਨੂੰ ਸਾਰਿਆਂ ਨੂੰ ਸਮਝਾਵਾਂਗੇ ਵੀ ਜ- ਆਪਾਂ ਕੋਈ ਵੀ ਚੀਜ਼ ਦਾ ਜਦੋਂ ਵੀ ਕਿਤੇ ਸੁਧਾਰ ਕਰਨਾ ਨਾ, ਉਹਦੇ 'ਚ ਪਹਿਲਾਂ ਆਪ ਆਪਣੀ ਸਾਨੂੰ ਮੈਨੂੰ ਉਹਨਾਂ ਦਾ ਸਹਿਯੋਗ ਬਹੁਤ ਚਾਹੀਦਾ, ਬਹੁਤ ਜ਼ਿਆਦਾ ਚਾਹੀਦਾ, ਫਿਰ ਹੀ ਅਸੀਂ ਇਸ ਵਾਰਡ ਨੂੰ ਉਹਨਾਂ ਵਿਕਸਿਤ ਦੇਸ਼ਾਂ ਦੇ ਬਰਾਬਰ ਤੇ ਲੈ ਕੇ ਜਾ ਸਕਦੇ ਹਾਂ, ਜੇ ਉਹ ਮੈਨੂੰ ਮੇਰਾ ਅ, ਆਪਣੇ ਨਾਲ ਸਾਥ ਦੇਣਗੇ ਤਾਂ। ਮੈਂ ਉਮੀਦ ਵੀ ਕਰਦਾ ਤੇ ਮੈਂ ਹਰ ਇੱਕ ਜਗ੍ਹਾ ਤੇ ਵਾਅਦਾ ਵੀ ਲੈਣਾ ਹੈ ਤੇ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਆਪਾਂ ਚਲੋ ਰਲ ਮਿਲ ਕੇ ਨਾ, ਸਾਰੇ ਰਲ ਮਿਲ ਕੇ ਅ, ਇਸ ਵਾਰਡ ਨੂੰ ਸਭ ਤੋਂ ਸੋਹਣੀ ਵਾਰਡ ਬਣਾਈਏ।
ਠੀਕ ਹੈ। ਇਹ ਜੀ ਭਗਵੰਤ ਸਿੰਘ ਜੀ ਕਵਲ, ਜਿਹੜੇ ਵਾਰਡ ਨੰਬਰ ਅਠੱਤੀ ਤੋਂ ਹੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੇ ਇਲਾਕਾ ਨਿਵਾਸੀਆਂ ਨੂੰ ਸਾਡੇ ਚੈਨਲ ਰਾਹੀਂ ਅਪੀਲ ਕੀਤੀ ਹੈ, ਜੇ ਇਲਾਕਾ ਨਿਵਾਸੀ ਇਹਨਾਂ ਨੂੰ ਵੱਡੀ ਲੀਡ ਨਾਲ ਜਿਤਾਉਣਗੇ ਤੇ ਇਹ ਲੋਕਾਂ ਦੇ ਦਿਲ ਦੇ ਵਿੱਚ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹੋਣਗੇ। ਧੰਨਵਾਦ।